ਆਹ ਕੀ ਹੈ? ਲੈ ਵੀ ਨਾਰੇ ਲਾ ਦੋ, ਪਤਾ ਲੱਗ ਜੇ ਵੀ ਆਵਾਮ ਮਾਨ ਦੇਊਗਾ।
ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ।
ਚੱਕ ਦੋ ਫੱਟੇ।
ਮਾਨ ਤੇਰੀ ਸੋਚ ਤੇ।
ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਉਹਨਾਂ ਦੀ ਉਹ ਰਾਜਧਾਨੀ ਆ, ਆਮ ਆਦਮੀ ਪਾਰਟੀ ਦੀ ਇਹ ਰਾਜਧਾਨੀ ਆ, ਕੈਪੀਟਲ ਹੈ।
ਫਿਰ ਰਾਜਧਾਨੀ ਪਿਛਲੀ ਵਾਰ ਛਿੱਤਰ ਤਾਂ ਲਾਏ ਨੇ ਉਰੇ ਲੋਕਾਂ ਨੇ। ਕਰਿਆ ਕੀ ਆ ਉਹਨਾਂ ਨੇ? ਕਿਸ ਵਾਅਦੇ ਤੇ ਪੂਰਾ ਉਤਰਨ? ਇੱਕ ਵਾਰ ਦੱਸ ਦੇਣ। ਨਸ਼ਾ ਚਾਰ ਮਹੀਨੇ ਕਹਿੰਦੇ ਖਤਮ ਹੋ ਗਿਆ, ਤਿੰਨ ਸਾਲ ਹੋ ਗਏ। ਪ੍ਰਚਾਰ ਉਹਨਾਂ ਨੇ ਕਿਹਾ ਸੀ ਇਹ ਲੋਕ ਕੋਈ ਮੁੱਲ ਨਹੀਂ ਬੁਲਾਏ।
ਖਹਿਰਾ ਸਾਹਿਬ ਵੀ ਬਹੁਤ ਵੋਕਲ ਨੇ, ਤੁਹਾਡੇ ਹੱਕ 'ਚ ਵੀ ਬੋਲੇ ਸੀ, ਉਹ ਇੱਥੋਂ ਵੀ ਇਲੈਕਸ਼ਨ ਲੜ ਰਹੇ ਨੇ, ਚੋਣ ਲੜ
ਹਾਂ ਹਾਂ ਹਾਂ, ਫਿਰ ਗਲਤ ਗੱਲ ਹੈ। ਇੱਕ ਮਿਆਨ 'ਚ ਦੋ ਤਲਵਾਰਾਂ ਕਿਵੇਂ ਰਹਿ ਸਕਦੀਆਂ ਨੇ? ਜਿਹੜੀ ਹੁਣ ਤਲਵਾਰ ਹੀ ਦਿੱਲੀ ਤੋਂ ਚੱਲੀ ਹੈ, ਤਲਵਾਰ ਚੰਗੀ ਸੀ, ਗੱਲ ਕਰ ਲਿਬੜ ਗਈ ਤਲਵਾਰ।
ਗੋਲਡੀ ਧੂਰੀ ਤੋਂ ਜਿਹੜਾ ਵੀਰੇ ਧੂਰੀ
ਕਾਹਨੂੰ ਕਿਸੇ ਦਾ ਨਾਂ ਲਈ ਨਾ, ਤੂੰ ਆਪਣਾ ਆਪਣੀ ਗੱਲ ਕਰ ਸਿੱਖਾਂ ਦੀ ਪਾਰਟੀ ਦੀ।
ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਪਰਵਿੰਦਰ ਸਿੰਘ ਝੋਟਾ ਵੀ ਪਹੁੰਚੇ ਨੇ। ਵੱਡਾ ਇਕੱਠ ਇੱਥੇ ਨਜ਼ਰ ਆ ਰਿਹਾ ਔਰ ਵੱਡੇ ਇਕੱਠ ਦੇ ਨਾਲ ਇੱਥੇ ਅੱਜ ਸਿਮਰਨਜੀਤ ਸਿੰਘ ਮਾਨ ਵੱਲੋਂ ਆਪਣੇ ਕਾਗਜ਼ ਦਾਖਲ ਕੀਤੇ ਗਏ ਨੇ। ਤਾਂ ਝੋਟਾ ਪਰਵਿੰਦਰ ਝੋਟਾ ਸਾਡੇ ਨਾਲ ਨੇ। ਪਰਵਿੰਦਰ ਬਾਈ, ਕਿਸ ਤਰੀਕੇ ਨਾਲ ਦੇਖਦੇ ਹੋ ਜਦੋਂ ਅੱਜ ਕਾਗਜ਼ ਭਰਾਉਣ ਦੇ ਲਈ ਇੱਥੇ ਪਹੁੰਚੇ ਹੋ?
ਠੀਕ ਹੋ ਬਾਈ? ਯਾਰ ਸੱਤ ਅੱਠ ਦਿਨ ਹੋ ਗਏ ਆਪਾਂ ਨੂੰ ਪ੍ਰਚਾਰ ਕਰਦੇ ਨੂੰ ਪਿੰਡਾਂ 'ਚ। ਲੋਕਾਂ ਦਾ ਇੰਨਾ ਭਰਵਾਂ ਹੰਗਾਰਾ, ਮਾਈਆਂ ਦਾ, ਬੀਬੀਆਂ ਦਾ, ਭਰਾਵਾਂ ਦਾ, ਨੌਜਵਾਨਾਂ ਤੇ ਬਜ਼ੁਰਗਾਂ ਦਾ ਵੀ।
ਹੂੰ ਹੂੰ
ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਹੱਕ 'ਚ ਫਤਵਾ, ਜਿਵੇਂ ਖਡੂਰ ਸਾਹਿਬ ਲਹਿਰ ਬਣੀ ਹੋਈ ਹੈ, ਆਪਣੇ ਉਰੇ ਵੀ ਸਿੱਖੀ ਦੀ ਲਹਿਰ ਬਣ ਗਈ।
ਹੂੰ
ਸਰਦਾਰ ਸਿਮਰਨਜੀਤ ਸਿੰਘ ਮਾਨ ਆਪਾਂ ਇੱਕੋ ਇੱਕ ਬੰਦੇ ਦੀ ਸਪੋਰਟ ਕਰ ਰਹੇ ਹਾਂ।
ਹੂੰ
ਸਰਦਾਰ ਅੰਮ੍ਰਿਤਪਾਲ ਸਿੰਘ ਖਾਲਸਾ, ਸਰਦਾਰ ਸਿਮਰਨਜੀਤ ਸਿੰਘ, ਜਿਹੜੀ ਆਪਣੀ ਪਾਰਟੀ ਹੈ, ਆਪਾਂ ਹੋਰ ਕਿਸੇ ਪਾਰਟੀ ਦੀ ਕੋਈ ਸਪੋਰਟ ਨਹੀਂ ਕਰਦੇ, ਆਪਾਂ ਕਿਸੇ ਤੋਂ ਕੁਛ ਨਹੀਂ ਲੈਣਾ।
ਹੂੰ ਹੂੰ
ਆਪਾਂ ਜਿਹਦੇ ਸਾਰੀ ਉਮਰ ਸਿੱਖੀ ਦੀ ਗੱਲ ਕਰੀ ਹੈ, ਆਪਣਾ ਕੰਮ ਨਸ਼ੇ ਦਾ, ਨਸ਼ੇ ਖਿਲਾਫ ਲੜ ਰਹੇ ਹਾਂ, ਸਾਰੀ ਉਮਰ ਲੜਾਂਗੇ।
ਹੂੰ ਹੂੰ ਜੀ
ਜੇ ਹੁਣ ਆਪਣਾ ਹੱਥ ਪੈਂਦਾ ਸਿਆਸਤ 'ਚ ਉੱਪਰ ਹਨਾ, ਤਾਂ ਆਪਾਂ ਸਿੱਧਾ ਕਹਿ ਕੇ ਬੰਦ ਕਰਵਾ ਸਕਦੇ ਹਾਂ।
ਹੂੰ
ਸਿਮਰਨਜੀਤ ਸਿੰਘ ਮਾਨ ਮੇਰੇ ਹੱਕ 'ਚ ਖੜਿਆ ਨਸ਼ੇ ਲਈ, ਸਾਰੇ ਲੋਕਾਂ ਨੇ ਮੇਰਾ ਸਾਥ ਦਿੱਤਾ।
ਹੂੰ
ਉਹ ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ, ਸਰਦਾਰ ਅੰਮ੍ਰਿਤਪਾਲ ਸਿੰਘ ਖਾਲਸਾ, ਸਰਬਜੀਤ ਸਿੰਘ ਖਾਲਸਾ, ਜਿਹਨੇ ਜਿਹਦੇ ਪਿਓ ਨੇ ਆਪਣੇ ਸਿਰ ਤੇ ਪੱਗ ਰੱਖੀ ਸੀਗੀ, ਤੇ ਆਪਣਾ ਮਾਨਸਾ ਤੋਂ ਲੱਖਾ ਸਿੰਘ ਸਿਧਾਣਾ ਨੂੰ ਵੋਟ ਪਾ ਕੇ ਕਾਮਯਾਬ ਕਰੋ।
ਹੂੰ ਹੂੰ
ਤੇ ਆਪਣੀ ਸਿੱਖਾਂ ਦੀ ਇੱਕੋ ਇੱਕ ਪਾਰਟੀ ਆ, ਬਸ ਇੱਕੋ ਇੱਕ, ਬਾਕੀ ਸਭ ਚੋਰ ਲਟੇਰੇ ਨੇ।
ਪਰ ਜਿਸ ਤਰੀਕੇ ਨਾਲ ਵਿਰਸਾ ਸਿੰਘ ਵਲਟੋਹਾ ਵੱਲੋਂ ਲਗਾਤਾਰ ਜਿਹੜਾ ਹੈਗਾ ਚੈਲੰਜ ਕੀਤਾ ਜਾ ਰਿਹਾ ਕਿ ਮੇਰੇ ਨਾਲ ਆ ਕੇ ਡਿਬੇਟ ਕਰੋ, ਮੈਂ ਪੰਥਕ ਆਗੂ ਹੋਣ ਦੇ ਇੱਕ ਅੰਮ੍ਰਿਤਪਾਲ ਭਾਈ ਦੇ ਜਿਹੜਾ ਤੁਸੀਂ ਉਹਨਾਂ ਸਪੋਰਟਰ ਵੀ ਕਹਿ ਰਹੇ ਹੋ, ਉਧਰ ਵਿਰਸਾ ਸਿੰਘ ਵਲਟੋਹਾ ਵੀ ਲਗਾਤਾਰ ਕਹਿ ਰਹੇ ਨੇ।
ਬਾਈ ਯਾਰ ਆਪਾਂ ਕਿਉਂ ਕਿਸੇ ਦਾ ਨਾਂ ਲੈਣਾ? ਤੂੰ ਵੀ ਸਮਝਦਾਰ, ਮੈਂ ਵੀ ਸਮਝਦਾਰ ਹਾਂ।
ਹੂੰ
ਮੈਕ ਛੱਡ ਕੇ ਤੇਰੀ ਡਿਊਟੀ ਆ, ਮੈਕ ਤੋਂ ਪਰਾਂ ਤੈਨੂੰ ਪਤਾ ਹੀ ਆ, ਆਪਾਂ ਉਹਦਾ ਨਾਂ ਹੀ ਨਾ ਲਓ।
ਹੂੰ
ਹੁਣ ਚਾ ਦੋ ਵਾਰ ਹੋਏ, ਹੁਣ ਸੱਤਰ ਸਾਲ ਦਾ ਉਹ ਚੱਲ ਜਿਵੇਂ ਮਰਜ਼ੀ ਆ, ਦੋ ਵਾਰ ਉਹਨੂੰ ਬਣਾਤਾ ਆਪਾਂ, ਤਿੰਨ ਵਾਰ ਜਿਤਾਤਾ, ਉਦੋਂ ਤੋਂ ਉਹ ਹੋਇਆ ਨਹੀਂ ਕੁਛ।
ਹੂੰ ਹੂੰ ਜੀ
ਮਾਫੀ ਕਿਹਨੇ ਦਿੱਤੀ ਉਹਦੇ ਰਾਜ 'ਚ? ਬੰਦੀ ਸਿੰਘਾਂ ਦੀ ਗੱਲ ਹਵਾਰੇ ਹੋਰੀ ਉਦੋਂ ਨਹੀਂ ਛੱਡੇ।
ਹੂੰ ਹੂੰ
ਅੰਮ੍ਰਿਤਪਾਲ ਦੇ ਖਿਲਾਫ ਸਭ ਤੋਂ ਵੱਧ ਬਿਆਨ ਇਹਨਾਂ ਦੀ ਪਾਰਟੀ ਦੀ। ਚਲੋ ਆਪਾਂ ਕਿਸੇ ਦੀ ਨਿੰਦਾ ਨਾ ਕਰੋ, ਆਪਾਂ ਆਪ ਦੇ ਬੰਦਿਆਂ ਨੂੰ, ਅੰਮ੍ਰਿਤਪਾਲ ਸਿੰਘ ਖਾਲਸਾ, ਸਰਦਾਰ ਸਿਮਰਨਜੀਤ ਸਿੰਘ ਮਾਨ, ਆਪਾਂ ਇੱਕ ਦੂਜੇ ਚਿੱਕੜ ਸੁੱਟਣ ਵਾਲਾ ਕੰਮ ਜਿਹੜੀ ਮੌਕੇ ਦੀ ਸਰਕਾਰ ਹੁਣ ਇਹ ਕੰਮ ਨਹੀਂ ਕਰਨਾ।
ਹੂੰ
ਇਹ ਰੋਜ਼ ਧੀਆਂ ਭੈਣਾਂ ਦੂਜਿਆਂ ਤੇ ਵੀ ਲਾ ਕੀ ਕੁਛ ਝੇਡਾਂ ਕਰ ਜਿਹੜੇ ਦੂਜੀਆਂ ਖੜਾ ਟੈਂਪੂ ਲਾ ਲੈਂਦੇ ਨੇ ਮਗਰ, ਤੇ ਹੁਣ ਉਹ ਟੈਂਪੂ ਵਾਲੇ 'ਚ ਬਹਿ ਜਾਂਦੇ ਨੇ।
ਹੂੰ ਹੂੰ
ਇਹਨਾਂ ਨੇ ਮੇਰੇ ਘਰੇ ਜ਼ੁਲਮ ਕਰਿਆ, ਮੇਰੇ ਘਰੇ ਪੈਂਤੀ ਗੁੰਡੇ ਮੇਰੇ ਪਰਚੇ ਪਾਏ ਨਸ਼ੇ ਖਿਲਾਫ ਲੜਦੇ ਦੇ ਹਨਾ।
ਹੂੰ
ਮੈਂ ਸੋਚਿਆ ਸੀ ਵੀ ਮੈਂ ਇਹਨਾਂ ਦੀ ਜੜ ਕੱਢੂੰਗਾ, ਮੈਂ ਇਹਨਾਂ ਖਿਲਾਫ ਪ੍ਰਚਾਰ ਕਰੂੰਗਾ, ਚਾਹੇ ਮੇਰੀ ਜਾਨ ਵਗ ਜੇ। ਸਰਦਾਰ ਸਿਮਰਨਜੀਤ ਸਿੰਘ ਮਾਨ ਸਾਡਾ ਆਈਡਲ ਹੈ। ਸਰਦਾਰ ਜਗਤਾਰ ਸਿੰਘ ਹਵਾਰਾ ਜੋ ਆਪਣਾ ਜਥੇਦਾਰ ਹੈ, ਇਹ ਮੁੰਡਾ ਸਾਡੇ ਸੰਗਰੂਰ ਤੋਂ ਹੈ, ਨਸ਼ੇ ਖਿਲਾਫ ਲੜ ਰਿਹਾ, ਸਾਡੀ ਟੀਮ ਦਾ ਮੈਂਬਰ ਹੈ। ਇਹਨੂੰ ਇਹ ਏਰੀਆ ਸੰਭਾਇਆ ਹੋਇਆ ਨਸ਼ੇ ਬਾਬਤ। ਇਹਦਾ ਨਾਮ ਮੋਹਨਜੀਤ ਹੈ, ਬਹੁਤ ਚੰਗਾ ਕੰਮ ਕਰ ਰਿਹਾ ਮੁੰਡਾ ਇਹ। ਤੇ ਤੁਹਾਡੇ ਪੱਤਰਕਾਰਾਂ ਦੇ ਸਹਿਯੋਗ ਦੀ ਲੋੜ ਹੈ, ਤੁਸੀਂ ਵੀ ਸਿੱਖਾਂ ਦੀ ਮੁੰਡੇ ਹੋ ਯਾਰ, ਆਪਣੀ ਇੱਕੋ ਇੱਕ ਪਾਰਟੀ ਬਸ ਸਿੱਖਾਂ ਦੀ। ਇੱਥੇ ਲੜਾਈ ਆਪਣੀ ਹੋਂਦ ਦੀ ਹੈ, ਇੱਥੇ ਲੜਾਈ ਆਪਣੀ ਨਸਲ ਦੀ ਹੈ।
ਉਸ ਹੋਂਦ ਦੀ ਲੜਾਈ ਦੇ ਵਿੱਚ ਪੰਜਾਬ ਦਾ ਆਵਾਮ ਜਿਹੜਾ ਹੈਗਾ ਉਹ ਸਾਥ ਦੇਵੇਗਾ? ਪੰਜਾਬ ਦਾ ਆਵਾਮ ਉਸ ਤਰੀਕੇ ਨਾਲ ਜਿਵੇਂ ਦੋ ਹਜ਼ਾਰ ਤੇਈ ਦੇ ਵਿੱਚ ਲੜਾਈ ਲੜੀ ਸੀਗੀ ਸਿਮਰਨਜੀਤ ਸਿੰਘ ਮਾਨ ਜੀ ਵੱਲੋਂ।
ਆਹ ਕੀ ਹੈ? ਲੈ ਵੀ ਨਾਰੇ ਲਾ ਦੋ, ਪਤਾ ਲੱਗ ਜੇ ਵੀ ਆਵਾਮ ਮਾਨ ਦੇਵਾ।
ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ।
ਚੱਕ ਦੋ ਫੱਟੇ।
ਮਾਨ ਤੇਰੀ ਸੋਚ ਤੇ।
ਭਗਵੰਤ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਉਹਨਾਂ ਦੀ ਉਹ ਰਾਜਧਾਨੀ ਆ, ਆਮ ਆਦਮੀ ਪਾਰਟੀ ਦੀ ਇਹ ਰਾਜਧਾਨੀ ਆ, ਕੈਪੀਟਲ ਹੈ।
ਫਿਰ ਰਾਜਧਾਨੀ ਪਿਛਲੀ ਵਾਰ ਛਿੱਤਰ ਤਾਂ ਲਾਏ ਨੇ ਉਰੇ ਲੋਕਾਂ ਨੇ। ਨਾਲੇ ਯਾਰ ਮੇਰੀ ਗੱਲ ਸੁਣਾ, ਕਰਿਆ ਕੀ ਆ ਉਹਨਾਂ ਨੇ? ਕਿਸ ਵਾਅਦੇ ਤੇ ਪੂਰਾ ਉਤਰਨ? ਇੱਕ ਵਾਰ ਦੱਸਦਾ, ਨਸ਼ਾ ਚਾਰ ਮਹੀਨੇ ਕਹਿੰਦੇ ਖਤਮ ਹੋ ਗਿਆ, ਤਿੰਨ ਸਾਲ ਹੋ ਗਏ। ਪ੍ਰਚਾਰ ਉਹਨਾਂ ਨੇ ਕਿਹਾ ਸੀ ਇਹ ਲੋਕ ਕੋਈ ਮੁੱਲ ਨਹੀਂ ਬੁਲਾਏ, ਇਹ ਲੋਕ ਕੋਈ ਫੀਮ ਭੁੱਕੀ ਦੇ ਕੇ ਨਹੀਂ ਬੁਲਾਏ, ਇਹ ਲੋਕ ਸਰਕਾਰੀ ਮੁਲਾਜ਼ਮ ਹੀ ਡਰਾ ਕੇ ਬੁਲਾ ਲਏ, ਇਹ ਆਮ ਲੋਕ ਨੇ ਜੋ ਆਪਦੀ ਮਰਜ਼ੀ ਨਾਲ ਆਏ ਨੇ। ਕਿਸੇ ਨੇ ਇਹਨਾਂ ਦੇ ਦਿਲ 'ਚ ਸਿੱਖੀ ਹੈ, ਸਭ ਦੇ ਲੋਕ ਸਿੱਖੀ ਨੂੰ ਪਿਆਰ ਕਰਦੇ ਨੇ। ਆਪਾਂ ਕੀ ਲੈਣਾ ਹੈਗਾ?
ਖਹਿਰਾ ਸਾਹਿਬ ਵੀ ਬਹੁਤ ਵੋਕਲ ਨੇ, ਤੁਹਾਡੇ ਹੱਕ 'ਚ ਵੀ ਬੋਲੇ ਸੀ, ਉਹ ਇੱਥੋਂ ਵੀ ਇਲੈਕਸ਼ਨ ਲੜ ਰਹੇ ਨੇ।
ਹਾਂ ਹਾਂ ਹਾਂ
ਕਿਸ ਤਰੀਕੇ ਨਾਲ ਦੇਖਦੇ ਹੋ ਜਦੋਂ ਦੋ ਲੋਕ ਅਜਿਹੇ ਵਿਅਕਤੀ ਜਿਹੜੇ ਵੋਕਲ ਨੇ, ਸਿੱਖ ਮੁੱਦਿਆਂ ਤੇ ਬੋਲਦੇ ਨੇ, ਉਹ ਇੱਕੋ ਕੰਸਟੀਚੁਐਂਸੀ ਦੇ ਵਿੱਚੋਂ ਆ ਕੇ ਚੋਣ ਲੜਨ?
ਫਿਰ ਗਲਤ ਗੱਲ ਹੈ। ਇੱਕ ਮਿਆਨ 'ਚ ਦੋ ਤਲਵਾਰਾਂ ਕਿਵੇਂ ਰਹਿ ਸਕਦੀਆਂ ਨੇ?
ਹੂੰ ਕਿਹੜੀ ਤਲਵਾਰ ਸਹੀ ਰਹੇਗੀ ਫਿਰ?
ਉਹ ਸਰਦਾਰ ਸਿਮਰਨਜੀਤ ਸਿੰਘ ਸੱਚੀ ਸੁੱਚੀ ਤਲਵਾਰ ਦਿੱਲੀ ਦੇ ਦਿੱਲੀ ਦੇ ਥੱਲੇ ਆ ਜਾਓ, ਉਹ ਜਿਹੜੀ ਤਲਵਾਰ ਕਿਸੇ ਦੇ ਹੱਥ 'ਚ ਹੈ, ਇਹ ਤਾਂ ਅਗਲੇ ਦੇ ਆਪਦੇ ਹੱਥ 'ਚ ਹੈ, ਮੇਰੀ ਆਪਦੇ ਹੱਥ 'ਚ ਹੈ, ਆਹ ਬਾਈ ਦੀ ਆਪਦੇ ਹੱਥ 'ਚ ਹੈ। ਜਿਹੜੀ ਹੁਣ ਤਲਵਾਰ ਹੀ ਦਿੱਲੀ ਤੋਂ ਚੱਲੀ ਹੈ, ਤਲਵਾਰ ਚੰਗੀ ਸੀ, ਗੱਲ ਕਰ ਲਿਬੜ ਗਈ ਤਲਵਾਰ ਥੋੜੀ ਜਿਹੀ।
ਗੋਲਡੀ ਧੂਰੀ ਤੋਂ ਜਿਹੜਾ ਜੀ ਵੀਰੇ ਜੀ
ਕਾਹਨੂੰ ਕਿਸੇ ਦਾ ਨਾਂ ਲਈ ਨਾ, ਤੂੰ ਆਪਣਾ ਆਪਣੀ ਗੱਲ ਕਰ ਸਿੱਖਾਂ ਦੀ ਪਾਰਟੀ ਦੀ।
ਬਾਈ ਪਤਾ ਕੀ ਆ,
ਜੀ ਜੀ ਜੀ
ਹਾਂ, ਇਹਨਾਂ ਦੀ ਵੀ ਸੁਣ
ਪਤਾ
ਸਾਰੇ ਸਾਰੇ ਸਾਰੇ
ਲੈ, ਇਹਨਾਂ
ਮੇਰੀ ਮੈਂ ਮੇਰੀ ਤਾਂ ਗੱਲ ਸੁਣਾ।
ਕਰਦੇ ਸਾਰੇ ਜੀ, ਸਾਰੇ ਨਾਲ ਕਰ, ਤੁਹਾਡੇ ਨਾਲ ਵੀ ਕਰਦੇ, ਇੱਧਰ ਇੱਕ ਰਿਐਕਸ਼ਨ ਲੈਣਗੇ ਜੀ।
ਦੀ ਵੀ ਸੁਣ ਲੈ ਲੋਕਾਂ, ਕੋਈ ਗੱਲ ਨਹੀਂ, ਇੱਕ ਮਿੰਟ। ਹਾਂ ਹਾਂ, ਆਪਾਂ ਕਿਸੇ ਦਾ ਨਾਂ ਨਾ ਲੈ ਆਪਣਾ, ਆਪਾਂ ਕਿਸੇ ਤੇ ਚਿੱਕੜ ਨਹੀਂ ਸੁੱਟਣਾ।
ਮੁਕਾਬਲਾ ਕਿਹਦੇ ਨਾਲ ਦੇਖ ਰਹੇ ਹੋ?
ਮੁਕਾਬਲਾ ਕਿਸੇ ਨਾਲ ਹੀ, ਗੁਰੂ ਗੋਬਿੰਦ ਸਿੰਘ ਦਾ ਹੱਥ ਆ ਜੀ ਤੇ ਬਸ।
ਪੂਰੀ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ ਔਰ ਮੁਕਾਬਲਾ ਜਿਹੜਾ ਹੈਗਾ ਉਹ ਕਹਿ ਰਹੇ ਨੇ ਕਿ ਸਿਮਰਨਜੀਤ ਸਿੰਘ ਮਾਨ ਇਸ ਸੀਟ ਤੋਂ ਜੇਤੂ ਰਹੇਗਾ। ਤਾਂ ਦੂਜਾ ਨਾਲ ਨਾਲ ਦੀ ਨਾਲ
ਅਸੀਂ ਨਗਾੜਾ ਅਸੀਂ ਨਗਾੜਾ ਵਜਾ ਕੇ ਚੱਲੇ ਆ ਸਿੱਖ।
ਸੰਗਰੂਰ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੀ ਲਹਿਰ ਵੇਖਣ ਨੂੰ ਮਿਲ ਰਹੀ ਆ।
ਆ ਨੌਜਵਾਨ ਇਹਨਾਂ ਦੀ ਕਰ ਬੰਦਿਆਂ ਦੀ ਹੁਣ
ਜਿੱਧਰ ਦੇਖੋ ਅੱਜ ਇਕੱਠ ਨਜ਼ਰ ਆ ਰਿਹਾ, ਜਿੱਧਰ ਵੇਖੋ ਅੱਜ ਗੱਡੀਆਂ ਨਜ਼ਰ ਆ ਰਹੀਆਂ ਨੇ, ਜਿੱਧਰ ਅੱਜ ਦੇਖੋ ਅੱਜ ਤੁਹਾਨੂੰ ਕੇਸਰੀ ਦਸਤਾਰਾਂ ਨਜ਼ਰ ਆਉਣੀਆਂ।
ਤੁਸੀਂ ਲਾ ਦਿਓ ਜਿਹਤੇ ਮਰਜ਼ੀ ਪਤਾ।
ਸਿਮਰਨਜੀਤ ਸਿੰਘ ਮਾਨ ਇੱਕ ਵਾਰ ਫੇਰ ਇੱਕ ਵੱਡੇ ਆਗੂ ਦੇ ਤੌਰ ਤੇ ਸੰਗਰੂਰ ਦੇ ਵਿੱਚ ਉੱਭਰ ਰਹੇ ਨੇ। ਤਾਂ ਸਾਡੇ ਨਾਲ ਬਹੁਤ ਸਾਰੇ ਨੌਜਵਾਨ ਜਿਹੜੇ ਅੱਜ ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਪਹੁੰਚੇ ਨੇ। ਦੂਜੇ ਪਾਸੇ ਲਗਾਤਾਰ ਮੰਚ ਜਾਰੀ ਹੈ, ਮੰਚ ਤੋਂ ਤਮਾਮ ਵੱਡੇ ਆਗੂ ਨੇ ਜੀ ਸਾਡੇ ਨਾਲ ਤਮਾਮ ਆਗੂ ਨੇ।
ਸੱਠ ਗੱਡੀਆਂ ਲੈ ਕੇ ਆਏ ਸ਼ੇਰੋਂ ਤੋਂ ਨੌਜਵਾਨ ਸ਼ੇਰੋਂ ਦੇ।
ਬਾਈ ਜੀ, ਪਹਿਲਾਂ ਦਾ ਨਾਮ ਕੀ ਹੈ?
ਮੇਰਾ ਮੋਹਨਜੀਤ ਨਾਂ ਆ ਬਾਈ, ਪਿੰਡ ਸ਼ੇਰੋਂ ਗਾ। ਤੇ ਬਾਈ ਨੂੰ ਦੇਖ ਕੇ ਮੈਂ ਨਸ਼ੇ ਦੇ ਖਿਲਾਫ ਨਾ ਲੜਨ ਲੱਗਿਆਗਾ ਬਾਈ ਦੇ। ਮਤਲਬ ਵੀ ਹਾਂ ਵੀ ਅੱਜ ਅਸੀਂ ਸੱਠ ਗੱਡੀਆਂ ਲੈ ਕੇ ਆਏ ਬਾਈ ਦੇ ਨਾਲ ਲੈ ਕੇ ਆਏਗੇ ਬਾਈ ਝੋਟੇ ਦੇ।
ਅੱਜ ਬਹੁਤ ਵੱਡਾ ਇਕੱਠ ਮਾਨ ਸਾਹਿਬ ਦੇ ਹੱਕ ਦੇ ਵਿੱਚ।
ਪਰ ਅਸੀਂ ਇਹ ਗੱਲ ਕਹਿਣਾ ਯਾਰ, ਪੰਜਾਬ ਨੂੰ ਚਿੰਤਕ ਹੋਣਾ ਚਾਹੀਦਾ, ਅਜਿਹੇ ਮੁੰਡੇ ਆਪਾਂ ਨੂੰ ਕਿੱਥੇ ਮਿਲਣਗੇ ਦੁਬਾਰੇ? ਜੇ ਹੁਣ ਝੋਟੇ ਵਰਗਾ ਦੁਬਾਰੇ ਕਿੱਥੇ ਪੈਦਾ ਹੋ ਜਾਊਗਾ?
ਚਲੋ ਆਪਾਂ ਉਹ
ਨਾ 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 ਨਾ, ਮੇਰੀ ਗੱਲ ਸੁਣਾ, ਜਿਹੜੀ ਗੱਲ ਮੈਂ ਆਪਦੀ ਭਾਵਕ ਕਹਿਣਾ ਵੀ ਸਰਕਾਰਾਂ ਮਾਰਨ ਦੇ ਉੱਤੇ ਲੱਗੀਆਂ ਹੋਈਆਂ ਨੇਗੀਆਂ। ਬੇਸ਼ੱਕ ਬਾਈ ਨਹੀਂ ਇਹ ਗੱਲ ਕਰਦਾ ਹੈਗਾ ਨਾ, ਮੈਨੂੰ ਇਹ ਗੱਲਾਂ ਦਾ ਬਹੁਤ ਖਾਸਤਾ ਰਹਿੰਦਾ, ਮੈਂ ਇਹਦੇ ਨਾਲ ਰਿਹਾ ਹੋਇਆ, ਇਕੱਠਾ ਰਿਹਾ ਹੋਇਆ, ਵੀ ਮੈਨੂੰ ਇਹ ਚੀਜ਼ਾਂ ਦਾ ਡਰ ਬਹੁਤ ਹੈਗਾ ਵੀ ਇਹਦੇ ਮਗਰ ਬੰਦੇ ਲਾਉਂਦੇ ਨੇ, ਕਿਤੇ ਕੁਛ ਕਰਦੇ ਨੇ, ਕਿਸੇ ਲੋਟ ਇਹਨੂੰ ਡਰਾਉਂਦੇ ਨੇ, ਵੀ ਯਾਰ ਆਪਾਂ ਨੂੰ ਪੰਜਾਬ ਦੇ ਨੌਜਵਾਨ।
ਇੱਕ ਇੱਕ ਸਾਰਿਆਂ ਤੋਂ ਰਿਐਕਸ਼ਨ ਲੈ ਗਏ, ਮਾਨ ਸਾਹਿਬ ਦੀ ਲਹਿਰ ਹੈ ਕਿ ਨਹੀਂ ਹੈ? ਹੱਥ ਖੜੇ ਕਰ।
ਪੂਰੀ ਆ, ਪੂਰੀ ਆ, ਪੂਰੀ ਆ।
ਜਿਹੜੀ ਤੁਸੀਂ ਗੱਲ ਕਰਦੇ ਹੋ ਨਾ ਕਿ ਮੁੱਖ ਮੰਤਰੀ ਹਲਕਾ, ਅਸੀਂ ਧੂਰੀ ਹਲਕੇ ਤੋਂ ਆ, ਜਾ ਕੇ ਪਿੰਡਾਂ 'ਚ ਪੁੱਛੋ ਜਿਹੜਾ ਝੂਠੇ ਬਦਲਾਅ ਤੇ ਕੱਲ ਜਦੋਂ ਕਾਫਲਾ ਲੰਘਦਾ ਤਾਂ ਸਾਰੇ ਹੀ ਆਮ ਧਾਮ ਦੂਜੇ ਜ਼ਿਲ੍ਹਿਆਂ ਦੇ ਵਿੱਚੋਂ ਲੈ ਕੇ ਆਏ ਨੇ, ਇਹਨਾਂ ਨੂੰ ਪਿੰਡਾਂ ਦੇ ਵਿੱਚੋਂ ਕਈ ਸੱਥ 'ਚ ਨਹੀਂ ਬੁਲਾਉਂਦਾ।
ਚੱਲੀ ਹੁਣ ਆਪਾਂ, ਚਲੋ ਸਾਨੂੰ ਫਤਿਹ। ਆਪਾਂ ਰਾਜ ਕਰੇਗਾ ਖਾਲਸਾ ਕਹਿੰਦੇ, ਇੱਕ ਮਿੰਟ ਬਾਬਾ, ਆਪਾਂ ਰਾਜ ਕਰੇਗਾ ਖਾਲਸਾ, ਰੋਜ਼ ਅਰਦਾਸ ਪੜ੍ਹਦੇ ਹਾਂ, ਖਾਲਸੇ ਦਾ ਟਾਈਮ ਰਾਜ ਕਰਨਾ, ਫਤਵਾ ਦਿਓ।
ਇਹ ਇਹ ਸੱਥਾਂ ਦੇ ਵਿੱਚ ਨਹੀਂ ਜਾਂਦੇ, ਜਿਹੜੇ ਕਹਿੰਦੇ ਸੀ ਸੱਥਾਂ 'ਚੋਂ ਸਰਕਾਰ ਚੱਲੂ, ਕਿਸੇ ਆਪਦੇ ਵਰਕਰ ਦੇ ਘਰੇ ਮੀਟਿੰਗ ਕਰਦੇ ਨੇ ਜਾਂ ਪੈਲਸਾਂ ਦੇ ਵਿੱਚ ਕਰਦੇ ਨੇ।
ਜੀ
ਜਿਹੜੀ ਬਲਟੋਹੇ ਦੀ ਗੱਲ ਕੀਤੀ ਆ ਤੁਸੀਂ, ਉਹ ਦਸ ਸਾਲ ਰਾਜ ਉਹਦਾ ਬਾਦਲ ਦਾ ਰਾਜ ਰਿਹਾ, ਐਮਐਲਏ ਰਿਹਾ, ਇੱਕ ਕੰਮ ਗਿਣਿਆ ਦੇ ਪੰਥ ਦਾ ਕੀ ਕੀਤਾ ਉਹਨਾਂ ਨੇ।
ਜੀ।
ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ। ਤੁਹਾਡੇ ਜਰੀਏ ਮੈਂ ਕੌਮ ਨੂੰ, ਪੂਰੇ ਪੰਜਾਬ ਨੂੰ ਕਹਿਣਾ, ਸੁਨੇਹਾ ਦੇਣਾ ਚਾਹੁੰਦਾ ਕਿ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ, ਬਠਿੰਡੇ ਤੋਂ ਲੱਖਾ ਸਿਧਾਣਾ, ਆਪਣੇ ਸਰਦਾਰ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ, ਪਿਛਲੀ ਵਾਰ ਨੂੰ ਇਸ ਵਾਰ ਸੰਗਰੂਰ ਵਾਲਿਆਂ ਦਾ ਸਾਡਾ ਮਾਨ ਬਣ ਚੁੱਕਿਆ, ਉਦੋਂ ਵੱਡੀ ਲਹਿਰ ਤੇ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਾਂਗੇ ਅਸੀਂ। ਇਹ ਜਿਹੜਾ ਇਕੱਠ ਆ, ਤੁਸੀਂ ਕਿਸੇ ਨੂੰ ਵੀ ਪੁੱਛ ਲਓ, ਇਹ ਕੋਈ ਸਰਕਾਰੀ ਇਕੱਠ ਨਹੀਂ ਹੈਗਾ, ਇੱਕ ਵੀ ਕੋਈ ਕਿਸੇ ਨੂੰ ਕਿਰਾਇਆ ਦੇ ਕੇ ਨਹੀਂ ਸੱਦੇ, ਸਾਰੇ ਆਪਦੇ ਉਸ।
ਤਾਂ ਸਾਡੇ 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 ਨਾਲ ਹੋਰ ਹੈ ਕਿਸਾਨ ਯੂਨੀਅਨ ਦੇ ਨੁਮਾਇੰਦੇ ਵੀ ਸਾਡੇ ਨਾਲ ਨੇ, ਉਹ ਵੀ ਇਕੱਠ ਦੇ ਵਿੱਚ। ਬਾਬਾ ਜੀ ਕਿਵੇਂ ਆ ਬਿੱਲਾ ਕਿਸਾਨ ਯੂਨੀਅਨ ਦਾ ਇਕੱਠ ਦੇ ਮਾਨ ਸਾਹਿਬ ਨਾਲ?
ਹਾਂ ਜੀ, ਮਾਨ ਸਾਹਿਬ ਨਾਲ ਰਹਾਂਗੇ ਜੀ ਅਸੀਂ ਤਾਂ ਪਹਿਲਾਂ ਤੋਂ ਮਾਨ ਨਾਲ।
ਚੜਾਈ ਆ ਪੂਰੀ ਫਿਰ, ਪੂਰੇ ਪਿੰਡਾਂ ਦੇ ਵਿੱਚੋਂ ਪੂਰਾ ਰਿਸਪੌਂਸ ਮਿਲ ਰਿਹਾ
ਚੜਾਈ ਹੈ ਜੀ, ਫੁੱਲ ਚੜਾਈ ਹੈ ਨਾ। ਪੂਰਾ ਰਿਸਪੌਂਸ ਮਿਲਿਆ ਜੀ, ਪੂਰੇ ਤੋਂ ਪੂਰਾ ਐਨ।
ਜੀ।
ਬਹੁਤ ਵਧੀਆ ਜੀ।
ਤਾਂ ਬਾਈ ਜੀ ਕੀ ਨਾਮ ਹੈ ਤੁਹਾਡਾ?
ਸਿਕੰਦਰ ਸਿੰਘ ਹੈ ਜੀ।
ਅੱਜ ਮਾਨ ਸਾਹਿਬ ਕਾਗਜ਼ ਭਰ ਭਰ ਕੇ ਆਏ ਨੇ, ਕਿਸ ਤਰੀਕੇ ਦਾ ਮਾਹੌਲ ਦੇਖਦੇ ਹੋ?
ਪੂਰੀ ਚੜ੍ਹਦੀ ਕਲਾ ਜੀ ਪਿੰਡਾਂ ਦੇ ਵਿੱਚ, ਪਿਛਲੇ ਸਾਲ ਨਾਲੋਂ ਵੀ ਬਾਗੋ ਬਾਗ ਨੇ ਲੋਕ।
ਹੂੰ ਹੂੰ ਜੀ।
ਇਹ ਚਾਹੁੰਦੇ ਨੇਗੇ ਵੀ ਸੱਚੇ ਸੁੱਚੇ ਇਨਸਾਨ ਹੀ ਅੱਗੇ ਲਿਆਂਦੇ ਜਾਣ।
ਆ ਜੀ, ਆ ਜੀ ਬਾਈ, ਆ ਜੀ। ਹੂੰ
ਸਾਨੂੰ ਪੂਰਨ ਆਸ ਹੈਗਾ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਹੀ ਜਿੱਤਣਗੇ ਇੱਥੋਂ।
ਅੱਜ ਹਰ ਵਰਗ ਨਜ਼ਰ ਆ ਰਿਹਾ, ਅਠਾਰਾਂ ਸਾਲ ਦਾ ਪਹਿਲੀ ਵਾਰ ਵੋਟਰ ਪਾਉਣ ਜਾ ਰਿਹਾ ਉਹ ਵੀ ਆ ਰਿਹਾ, ਬੱਤੀ ਸਾਲ ਤੇਤੀ ਸਾਲ ਦੇ ਨੌਜਵਾਨ, ਬਜ਼ੁਰਗ ਵੀ ਆ ਰਹੇ ਨੇ ਇਸ ਇਕੱਠ ਦੇ ਵਿੱਚ। ਕਿਸ ਤਰੀਕੇ ਦਾ ਦੇਖਦੇ ਹੋ ਅੱਜ, ਇਸ ਤਰੀਕੇ ਦਾ ਹੁੰਗਾਰਾ ਮਿਲ ਰਿਹਾ ਜੀ?
ਇਹ ਅੱਜ ਦਾ ਟਾਈਮ ਬਈ ਜੇ ਦੇਖਿਆ ਜਾਵੇ ਸਿੱਖੀ ਵੱਲ ਬਦਲਣ ਨੂੰ ਅ, ਚੱਲ ਰਿਹਾ ਹੁਣ ਯੂਥ। ਹੁਣ ਜਿੰਨੀ ਵੀ ਵੋਟ ਸਿਮਰਨਜੀਤ ਮਾਨ ਸਾਹਿਬ ਨਾਲ ਹੈ, ਸਾਰੀ ਯੂਥ ਦੀ ਜੁੜੀ ਹੋਈ ਹੈ। ਬਜ਼ੁਰਗ ਵੀ ਪਹਿਲਾਂ ਤੋਂ ਜੁੜੇ ਹੋਏ ਨੇ, ਪਰ ਜਿਹੜੀ ਅਠਾਰਾਂ ਸਾਲ ਦੀ ਵੋਟ ਹੈ ਇਹ ਅੱਸੀ ਪਰਸੈਂਟ ਸਿਮਰਨਜੀਤ ਮਾਨ ਦੇ ਪੱਖ 'ਚ ਹੀ ਭੁਗਤਣੀ ਹੈ।
ਲਹਿਰ ਸੰਗਰੂਰ ਦੇ ਵਿੱਚ ਪੂਰੀ ਹੈ
ਬਾਈ ਜੀ ਬੱਲੇ ਬੱਲੇ ਹੈ, ਪੂਰੀ ਬੱਲੇ ਬੱਲੇ ਹੈ।
ਜੀ।
ਪਿੰਡਾਂ 'ਚ ਜਾ ਕੇ ਦੇਖਿਓ ਬਾਈ, ਸਿਮਰਨਜੀਤ ਮਾਨ ਸਿਮਰਨਜੀਤ ਮਾਨ ਹੋਈ ਪਈ ਹੈ। ਹੋਰ ਕਿਸੇ ਪਾਰਟੀ ਦਾ ਲੋਕ ਨਾਂ ਲੈ ਕੇ ਵੀ ਖੁਸ਼ ਨਹੀਂ ਹੈਗੇ।
ਜੀ
ਹੁਣ ਤੁਸੀਂ ਜਿਹੜੀ ਮੌਜੂਦਾ ਪਾਰਟੀ ਹੈ, ਝਾੜੂ ਪਾਰਟੀ ਨੂੰ ਲੋਕ ਘੇਰ ਘੇਰ ਕੇ ਸਵਾਲ ਪੁੱਛਦੇ ਨੇ। ਉਹ ਆਪਣੇ ਨਾਲ ਆਪਦੇ ਬੰਦੇ ਲੈ ਕੇ ਉਹਨਾਂ ਨੂੰ ਚਾਰ ਬੰਦਿਆਂ ਨੂੰ ਖੜਾ ਕੇ ਉੱਥੇ ਬੋਲ ਕੇ ਪੰਜ ਸੱਤ ਪਿੰਡ ਦੇ ਹੁੰਦੇ ਨੇ, ਉਹਨਾਂ ਦੇ ਪਿੱਛੇ ਹੁਣ ਕੋਈ ਨਹੀਂ ਲੱਗਦਾ ਬਾਈ।
ਜੀ।
ਬਾਈ ਕੀ ਕੀ ਨਾਮ ਹੈ ਜੀ?
ਜੁਮਲਿਆਂ ਦੀ ਸਰਕਾਰ ਸੀ, ਜੁਮਲੇ ਬਚਾ ਗਏ।
ਜਸਪਾਲ ਸਿੰਘ ਖਾਲਸਾ ਜੀ।
ਦੋ ਹਜ਼ਾਰ ਬਾਈ ਵਾਲਾ ਜਿਮਨੀ ਚੋਣ ਦਾ ਇਤਿਹਾਸ ਦੁਹਰਾਇਆ ਜਾਏਗਾ?
ਹਾਂਜੀ ਹਾਂ, ਬਹੁਤ ਵਧੀਆ। ਇਹ ਤਾਂ ਉਹਨਾਂ ਨੂੰ ਘੱਟੋ ਘੱਟ ਵੀ ਪੰਦਰਾਂ ਵੀਹ ਹਜ਼ਾਰ ਲੀਡ ਤੇ ਜਿੱਤਣਗੇ, ਘੱਟੋ ਘੱਟ ਵੀ।
ਹੂੰ ਸਾਰੇ ਹਲਕਿਆਂ ਵਿੱਚੋਂ ਲੀਡ ਮਿਲੂ।
ਹਨਾ, ਪੂਰਾ ਪੂਰਾ ਫੁੱਲ ਹੰਗਾਰਾ ਜੀ ਸੰਗਰੂਰ ਦੇ ਉੱਤੋਂ।
ਹੂੰ
ਇਹ ਜਿਹੜਾ ਸਰਕਾਰਾਂ ਜ਼ੁਲਮ ਕਰਦੀਆਂ ਨੇ, ਧੱਕਾ ਕਰਦੀਆਂ ਨੇ, ਜਿਹੜਾ ਅੱਜ ਦਾ ਰਾਜ ਆ ਇਹ ਮੁਗਲ ਰਾਜ ਨਾਲੋਂ ਵੀ ਗੰਦਾ ਰਾਜ ਹੋ ਰਿਹਾ ਜੀ ਇਹ।
ਹੂੰ ਹੂੰ ਜੀ
ਜਿਹਨੂੰ ਫੜ ਕੇ ਪਰਚੇ ਪਾ ਦਿੰਦੇ ਨੇ, ਜਿਹਨੂੰ ਫੜ ਕੇ ਐਨ ਏ ਸੀ ਦੇ ਪਰਚੇ ਠੋਕ ਦਿੰਦੇ ਨੇ, ਜਿਹਨੂੰ ਮਰਜ਼ੀ। ਮੈਂ ਇਕੱਲੀ ਬੰਦੀ ਸਿੰਘਾਂ ਦੀ ਗੱਲ ਨਹੀਂ ਕਰਦਾ, ਹਿੰਦੁਸਤਾਨ ਦੇ ਅੰਦਰ ਅਸੀਂ ਕਹਿੰਦੇ ਜੇ ਲਾ ਹੈ, ਤੁਹਾਡਾ ਕਾਨੂੰਨ ਹੈ, ਉਮਰ ਕੈਦ ਤੁਸੀਂ ਕਰਤੀ ਤਾਂ ਉਹਨੂੰ ਉਮਰ ਕੈਦ ਕਰਨ ਤੋਂ ਬਾਅਦ ਉਹਨੂੰ ਛੱਡ ਦਿਓ ਜਾਂ ਉਹਨੂੰ ਗੋਲੀ ਮਾਰੋ।
ਹੂੰ ਹੂੰ
ਜੇ ਤੁਹਾਨੂੰ ਲੱਗਦਾ ਵੀ ਇਹ ਇਹਦਾ ਖਤਰਾ ਤੁਹਾਨੂੰ, ਸਰਕਾਰਾਂ ਨੂੰ ਖਤਰਾ ਹੈ, ਤਾਂ ਉਹਨੂੰ ਗੋਲੀ ਮਾਰੋ, ਨਹੀਂ ਉਹਨੂੰ ਛੱਡੋ।
ਜੀ
ਇਹਦਾ ਮੁਗਲ ਰਾਜ ਨਾਲ ਵੀ ਗੰਦੀਆਂ ਸਰਕਾਰਾਂ ਨੇ ਇਹ, ਇਹਨਾਂ ਦਾ ਤਖਤਾ ਬਦਲਿਆ ਹੀ ਜਾਣਾ, ਅੱਜ ਨਹੀਂ ਤਾਂ ਕੱਲ੍ਹ, ਜਦੋਂ ਮਰਜ਼ੀ।
ਜੀ ਬਾਈ, ਕਿਵੇਂ ਦੇਖਦੇ ਹੋ ਅੱਜ ਬਹੁਤ ਵੱਡਾ ਇਕੱਠ ਦੇ ਨਾਲ ਸਿਮਰਨਜੀਤ ਸਿੰਘ ਮਾਨ ਕਾਗਜ਼ ਭਰ ਰਹੇ ਨੇ?
ਬਹੁਤ ਖੁਸ਼ੀ ਦੀ ਗੱਲ ਆ ਜੀ, ਲੋਕ ਜਾਗਰੂਕ ਹੋਏ ਨੇ ਆਪਣੇ ਹੱਕਾਂ ਲਈ, ਆਪਣੀ ਕੌਮ ਲਈ।
ਹਾਂ ਹੂੰ
ਸਭ ਤੋਂ ਵੱਡਾ ਇੱਥੇ ਜਿਹੜਾ ਮਸਲਾ ਹੈਗਾ ਵੀਰੇ ਕੌਮ ਦਾ ਹੈਗਾ।
ਹੂੰ ਹਾਂ
ਇਹ ਛੋਟੀ ਗਿਣਤੀ ਨੂੰ ਸਮਝ ਕੇ ਇਹ ਪੈਰਾਂ ਹੇਠ ਲੱਤਣ ਦੀ ਕੋਸ਼ਿਸ਼ ਕਰਦੇ ਆ, ਦਿੱਲੀ ਵਾਲੇ ਵੀ, ਪੰਜਾਬ ਵਾਲੇ ਵੀ।
ਹੂੰ
ਝਾੜੂ ਵਾਲਿਆਂ ਦੀ ਗੱਲ ਕਰੀਏ ਹੁਣ, ਜਿਵੇਂ ਮਾੜੀ ਜੀ ਗੱਲ ਐਨ ਐਸ ਏ ਲਾਤਾ, ਕੋਈ ਵੱਡੀ ਗੱਲ ਨਹੀਂ। ਚਲੋ ਜੇ ਉਹਨੇ ਕੋਈ ਅਪਰਾਧ ਕਰਿਆ ਤੇ ਅੰਮ੍ਰਿਤਪਾਲ ਨੇ ਕੋਈ ਵੈਸੇ ਕਰਿਆ ਨਹੀਂਗਾ, ਸਿੱਖ ਕੌਮ ਦੇ ਹੱਕ ਕੋਈ ਅਪਰਾਧ ਨਹੀਂ ਕਰਿਆ, ਤਾਂ ਪੰਜਾਬ ਦੀਆਂ ਕਿਹੜਾ ਬਾਈ ਜੇਲ੍ਹਾਂ ਨਹੀਂ ਹੈਗੀਆਂ, ਇੱਥੇ ਰੱਖਦੇ, ਐਨ ਐਸ ਏ ਤੜਵਾ ਸਕਦੇ ਆ, ਕੋਈ ਵੱਡੀ ਗੱਲ ਨਹੀਂ ਤੀ।
ਹਾਂ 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 ਹੂੰ
ਸਭ ਆਪੋ ਆਪਣੀਆਂ ਰੋਟੀਆਂ ਸੇਕਦੇ ਨੇ, ਇਹਨਾਂ ਨੂੰ ਕਿਸੇ ਪੰਜਾਬ ਦੇ ਪੁੱਤ ਨਾਲ ਪਿਆਰ ਨਹੀਂ ਹੈਗਾ, ਸਿਰਫ ਕੁਰਸੀ ਨਾਲ ਪਿਆਰ ਹੈ ਇਹਨਾਂ ਨੂੰ।
ਜੀ। ਬਾਈ ਜੀ ਅੱਗੇ ਸਾਡੇ ਨਾਲ ਜੁੜ ਗਏ। ਬਾਈ ਜੀ, ਕੀ ਨਾਮ ਹੈ ਪਹਿਲਾਂ ਤਾਂ?
ਜਗਰੂਪ ਸਿੰਘ ਹੈ ਜੀ।
ਹੱਥ ਵਿੱਚ ਮਾਨ ਸਾਹਿਬ ਦਾ ਝੰਡਾ ਫੜਿਆ ਹੋਇਆ, ਕਿਸ ਤਰੀਕੇ ਦੀ ਲੜਾਈ ਲੱਗ ਰਹੀ ਹੈ ਇਸ ਵਾਰ ਸਿਆਸੀ?
ਲੜਾਈ ਪਿਛਲੇ ਸਾਲ ਦਾ ਰਿਕਾਰਡ ਤੋੜ ਦਾਂਗੇ ਜੀ ਐਤਕੀ।
ਹੂੰ
ਹਾਂ, ਦੋ ਹਜ਼ਾਰ ਬਾਈ ਦੇ ਵਿੱਚੋਂ ਵੱਧ ਲੀਡ ਕਰਕੇ ਜਿਤਾਵਾਂਗੇ ਮਾਨ ਸਾਹਿਬ ਨੂੰ ਇਸ ਵਾਰ। ਹਾਂਜੀ,
ਥੋੜਾ ਜਿਹਾ ਤੁਹਾਨੂੰ ਅੱਗੇ ਲਿਜਾਣਾ ਚਾਹੁੰਦੇ ਆ, ਇਕੱਠ ਦਿਖਾ ਦਈਏ ਇੱਕ ਵਾਰੀ ਕੈਮਰੇ 'ਚ ਬਾਨੀ। ਕਈ ਵਾਰ ਇਹ ਹੁੰਦਾ ਵੀ ਇਕੱਠ ਹੈ ਨਹੀਂ ਸੀ, ਸਵਾਲ ਖੜੇ ਹੋ ਜਾਂਦੇ ਨੇ, ਤਾਂ ਇਕੱਠ ਦਿਖਾ ਦਈਏ। ਜਿਹੜਾ ਇੱਕ ਵੱਡਾ ਇਕੱਠ ਜਿਹੜਾ ਹੈਗਾ ਨਜ਼ਰ ਆ ਰਿਹਾ, ਕਿਸ ਦੀ ਨਿਸ਼ਾਨੀ ਕਿਸ ਚੀਜ਼ ਦੀ ਹੈ?
ਇਹ ਇਕੱਠ ਗਵਾਹੀ ਭਰਦਾ ਜੀ। ਇਸ ਵਾਰ ਤੁਹਾਨੂੰ ਕਿਹਾ ਵੀ ਉੱਨੀ ਸੌ ਉਨਾਨਵੇਂ ਵਾਲਾ ਰਿਕਾਰਡ ਟੁੱਟ ਜਾਊਗਾ ਇਸ ਵਾਰੀ।
ਅੱਛਾ
ਹਾਂਜੀ ਹਾਂ, ਮਲੇਰਕੋਟਲੇ ਤੋਂ ਬਹੁਤ ਵੱਡੀ ਲੀਡ ਨਾਲ ਮਾਨ ਸਾਹਿਬ ਅੱਗੇ ਆਉਣਗੇ ਹਾਂਜੀ।
ਜੀ।
ਮਲੇਰਕੋਟਲਾ, ਦੜਬਾ ਜੀ, ਭਦੌੜ, ਸੰਗਰੂਰ ਤੋਂ ਵੀ ਵਧੀਆ ਲੀਡ ਮਿਲੂਗੀ ਜੀ ਇਹਨਾਂ ਨੂੰ।
ਹਾਂ ਜੀ
ਵਧੀਆ ਬੜੇ ਸੋਹਣਿਹਾਲ, ਸਤਿ ਸ੍ਰੀ ਅਕਾਲ ਜੀ।
ਅਸੀਂ ਤਾਂ ਇਹ
ਜੀ
ਅਸੀਂ ਜੀ।
ਸਤਿ ਸ੍ਰੀ ਅਕਾਲ। ਅਸੀਂ ਤਾਂ ਕਹਿੰਦੇ ਆ ਵੀ ਸਿਮਰਨਜੀਤ ਮਾਨ ਦੇ ਹੱਕ ਦੇ ਵਿੱਚ ਸਰਦਾਰ ਭਗਵੰਤ ਮਾਨ ਵੀ ਐਤਕੀ ਆ ਜਾਵੇ, ਉਹ ਵੀ ਵੋਟ ਪਾ ਕੇ ਆਪਦਾ ਹੱਕ ਦਾ, ਕਿਉਂਕਿ ਇਹਨਾਂ ਦਾ ਇੱਕ ਗੋਤ ਆ, ਅਸੀਂ ਆਪਦਾ ਬਾਬਾ ਸਮਝ ਕੇ ਹੀ ਭਗਵੰਤ ਮਾਨ ਵੀ ਮਾਨ ਸਾਹਿਬ ਨੂੰ ਵੋਟ ਪਾਉਣ, ਸਿਮਰਨਜੀਤ ਮਾਨ ਨੂੰ।
ਹੂੰ ਹੂੰ ਇਹ ਬਹੁਤ ਵੱਡੀ ਗੱਲ ਕਹੀ ਹੈ ਤੁਸੀਂ।
ਉਹਨਾਂ ਦਾ ਬਹੁਤ ਧੰਨਵਾਦ ਕਰਾਂਗੇ। ਹਾਂਜੀ ਹਾਂਜੀ, ਉਹਨਾਂ ਦਾ ਕਿਉਂਕਿ ਇੱਕ ਗੋਤ ਆ, ਇੱਕ ਉਹਨਾਂ ਦਾ ਬਾਬਾ ਹੈ, ਬਾਬੇ ਦੇ ਤੌਰ ਤੇ ਹੀ ਉਹਨੂੰ ਮੰਨ ਕੇ ਭਗਵੰਤ ਮਾਨ ਜੀ ਸਰਦਾਰ ਸਿਮਰਨਜੀਤ ਮਾਨ ਨੂੰ ਵੋਟ ਜ਼ਰੂਰ ਤੁਸੀਂ ਆਪਦੇ ਹੱਥਾਂ ਨਾਲ ਪਾਵੋ।
ਹਾਂ ਹਾਂ ਜੀ ਜੀ।
ਖਾਨ ਖਾਨ ਖਾਨ।
ਜੀ। ਖਾਨ ਸਾਹਿਬ, ਅੱਜ ਰੰਗ ਵੱਖਰਾ ਰੰਗ ਨਜ਼ਰ ਆ ਰਿਹਾ, ਤਮਾਮ ਅੱਜ ਵਰਗ ਜਿਹੜੇ ਹੈਗੇ ਨੇ ਮਾਨ ਸਾਹਿਬ ਦੀ ਸਪੋਰਟ ਦੇ ਵਿੱਚ ਆ।
ਅਸੀਂ, ਮੇਰਾ ਨਾਮ ਹੈਗਾ ਤਾਂ ਮੁਹੰਮਦ ਆਮੀਨ ਆ, ਅਸੀਂ ਮਲੇਰਕੋਟਲੇ ਤੋਂ ਆਏ ਹਾਂ।
ਜੀ। ਹੂੰ
ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਕਿਵੇਂ ਪਿਛਲੀ ਵਾਰ ਚਿਮਨੀ ਚੋਣ ਦੇ ਵਿੱਚ ਜਿੱਤੇ ਨੇ, ਇਨਸ਼ਾ ਅੱਲਾਹ ਤਾਲਾ ਨਾ ਐਤਕੀ ਵੀ ਘੱਟੋ ਘੱਟ ਚਾਲੀ ਪੰਤਾਲੀ ਹਜ਼ਾਰ ਦੀ ਲੀਡ ਨਾਲ ਉੱਥੋਂ ਆਉਣਗੇ।
ਹੂੰ ਹੂੰ ਇਹ ਕਿਉਂ ਕਿਹਾ ਜਾਂਦਾ ਕਿ ਸਿਮਰਨਜੀਤ ਸਿੰਘ ਮਾਨ ਸਿਰਫ ਸਿੱਖਾਂ ਦੀ ਗੱਲ ਕਰਦੇ ਨੇ, ਕੱਟੜਪੰਥੀ ਨੇ, ਖਾਲਿਸਤਾਨ ਦੀ ਮੰਗ ਕਰਦੇ ਨੇ?
ਦੇਖੋ ਸਰ, ਇਹ ਤਾਂ ਸਾਰਿਆਂ ਦੀ ਕਰਦੇ ਨੇ, ਥੋੜ੍ਹੀਆਂ ਗਿਣਤੀਆਂ ਦੀ ਸਾਰਿਆਂ ਦੀ,
ਹੂੰ
ਮੁਸਲਮਾਨਾਂ ਦੀ, ਸਿੱਖਾਂ ਦੀ, ਰਵਿਦਾਸੀਆਂ ਦੀ, ਸਾਰਿਆਂ ਦੀ ਕਰਦੇ ਨੇ, ਤਾਂ ਕਿਸੇ ਦੀਆਂ ਪੱਖਬਾਜ਼ੀ ਨਹੀਂ ਕਰਦੇ, ਤਾਂ ਹੋਰ ਕੰਮ ਕਰਦੇ ਨੇ।
ਹੂੰ ਜੀ। ਹੂੰ ਜੀ। ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ
ਜਿਹੜੀ ਤੁਸੀਂ ਹੁਣੇ ਗੱਲ ਕੀਤੀ ਹੈ ਖਾਲਿਸਤਾਨ ਦੀ, ਵੀ ਇਹਨਾਂ ਤੇ ਉਹ ਲੋਕ ਕਰਦੇ ਨੇ, ਕਰੀ ਜਾਣ, ਉਹਨਾਂ ਨੂੰ ਖਾਲਿਸਤਾਨ ਦਾ ਮੀਨਿੰਗ ਹੀ ਨਹੀਂ ਪਤਾ ਵੀ ਕੀ ਹੁੰਦਾ।
ਜੀ। ਅਸੀਂ ਨਹੀਂ ਕੀਤੀ, ਲੋਕ ਕਰਦੇ ਨੇ ਜਾਂ ਸਰਕਾਰਾਂ ਜਾਂ ਵੱਖ ਵੱਖ ਪਾਰਟੀਆਂ ਕਰਦੇ ਨੇ। ਹੂੰ
ਐਵੇਂ ਇੱਕ ਸ਼ੋਸ਼ਾ ਬਣਾ ਕੇ ਗੱਲ ਉਡਾਈ ਗਈ ਹੈ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਜਿਹੜਾ ਖਾਲਿਸਤਾਨ ਦੀ, ਪਿਓਰ ਖਾਲਸੇ ਦਾ ਰਾਜ, ਠੀਕ ਹੈ।
ਹੂੰ
ਅਸੀਂ ਪਿਓਰ ਖਾਲਸੇ ਦਾ ਰਾਜ ਚਾਹੁੰਦੇ ਹਾਂ। ਕਿਸਾਨ ਯੂਨੀਅਨ ਨੇ ਬਾਰਡਰਾਂ ਤੇ ਬੈਠੀਆਂ ਨੇ, ਕੀ ਮੰਗਦੀਆਂ ਨੇ ਉਹ?
ਹੂੰ ਜੀ ਜੀ।
ਖੁਦ ਮੁਖਤਿਆਰੀ। ਖੁਦ ਮੁਖਤਿਆਰੀ ਨੂੰ ਤੁਸੀਂ ਕੀ ਸ਼ਬਦ ਬੋਲੋਗੇ, ਕੀ ਬੋਲੋਗੇ ਤੁਸੀਂ?
ਹੂੰ
ਆਪ ਜਵਾਬ ਦਿਓ ਇਹ ਗੱਲ ਦਾ। ਖਾਲਸ ਪਿਓਰ ਸਾਡੇ, ਅਸੀਂ ਆਪਣਾ ਹੱਕ ਮੰਗਦੇ ਹਾਂ ਵੀ ਸਾਡੀ ਆਜ਼ਾਦ ਆਜ਼ਾਦ ਸੋਚ ਵਾਲੇ ਇਨਸਾਨ ਆ।
ਹੂੰ ਹੂੰ
ਖਾਲਸਾ ਕੌਮ ਹੈ ਜਿਹੜਾ, ਉਹ ਇੱਕ ਆਜ਼ਾਦ ਹੈ, ਆਜ਼ਾਦ ਵਾਂਗੂ ਅਸੀਂ ਰਹਿਣਾ ਚਾਹੁੰਦੇ ਹਾਂ, ਕਿਉਂਕਿ ਸਟੇਟਾਂ ਨੇ ਸਾਨੂੰ ਦਿੱਤਾ ਕੀ ਹੈ?
ਹੂੰ
ਇਹ ਤਾਂ ਏ ਤੇ ਬੀ ਟੀਮ ਨੇ।
ਹੂੰ
ਭਗਵੰਤ ਮਾਨ ਕਹਿੰਦਾ ਹੁਣ, ਕਹਿੰਦਾ ਮੈਂ ਇੰਨੀ ਨੌਕਰੀ ਦਿੱਤੀ, ਕਿਹੜੀ ਦਿੱਤੀ ਇਹਨੇ?
ਹੂੰ
ਅਸੀਂ ਸਿਰ ਕਲਮ ਕਰਨ ਨੂੰ ਤਿਆਰ ਆ ਮੈਂ, ਜੇ ਇੱਕ ਵੀ ਸਾਬਤ ਕਰਦੇ ਇਹ ਪਿਓ ਦਾ ਪੁੱਤ ਵੀ ਮੈਂ ਇੱਕ ਨੌਕਰੀ ਦਿੱਤੀ ਹੈ।
ਹਾਂ ਹਾਂ
ਕਿਉਂਕਿ ਪਿਛਲੀਆਂ ਸਰਕਾਰਾਂ ਇਲੈਕਸ਼ਨਾਂ ਦੇ ਐਂਡ ਤੇ ਜਾ ਕੇ ਉਹ ਕੀ ਕਰਦੀਆਂ ਨੇ, ਵੋਟਾਂ ਬਟੋਰਨ ਦੀਆਂ ਮਾਰੀਆਂ ਇਲੈਕਸ਼ਨ ਏਜੰਡਾ ਬਣਾ ਕੇ ਨੌਕਰੀਆਂ ਦੇ ਕੱਸੇ ਦੇ ਜਾਂਦੇ ਨੇ।
ਹੂੰ ਹੂੰ
ਕਾਂਗਰਸ ਨੇ, ਚੰਨੀ ਨੇ ਇਹਨਾਂ ਨੂੰ ਦਿੱਤਾ ਉਨਤਾਲੀ ਹਜ਼ਾਰ ਕੁਛ, ਤੇ ਇਹਨੇ ਸਿਰਫ ਲੈਟਰ ਜਾਰੀ ਕੀਤੇ ਨੇ।
ਹੂੰ ਜੀ
ਜੇ ਦਿੱਤੀਆਂ ਨੇ ਤਾਂ ਹਰਿਆਣੇ ਦੇ ਆਪਣੇ ਸਹੁਰਿਆਂ ਨੂੰ ਪੂਰਿਆ ਇਹਨੇ, ਆਪਣੀ ਤੀਵੀਂ ਤੋਂ ਡਰਦੇ ਨੇ।
ਜੀ ਜੀ
ਇਹਨੇ ਦਿੱਤਾ ਜੇ ਇੱਕ ਵੀ ਪੰਜਾਬ ਦੇ ਮੁੰਡੇ ਨੂੰ ਨੌਕਰੀ ਤਾਂ ਗੱਲ ਕਰੇ ਸਾਡੇ ਨਾਲ ਆ ਕੇ ਡਿਬੇਟ ਤੇ।
ਤਾਂ ਤਾਂ ਇੱਕ ਬਹੁਤ ਵੱਡਾ ਇਕੱਠ ਮੇਰੇ ਤੁਸੀਂ ਸੱਜੇ ਪਾਸੇ ਵੇਖ ਰਹੇ ਹੋ, ਜਿੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਉਹਨਾਂ ਸਮਰਥਕ ਪਹੁੰਚੇ ਨੇ। ਤਾਂ ਇੱਥੇ ਸਿਮਰਨਜੀਤ ਸਿੰਘ ਮਾਨ ਦੀ ਸੰਗਰੂਰ ਦੇ ਵਿੱਚ ਲਹਿਰ ਨਜ਼ਰ ਆ ਰਹੀ ਹੈ ਔਰ ਵੱਡੇ ਇਕੱਠ ਦੇ ਨਾਲ ਸਿਮਰਨਜੀਤ ਸਿੰਘ ਮਾਨ ਨੇ ਅੱਜ ਤਮਾਮ ਪਾਰਟੀਆਂ ਨੂੰ ਚੁਣੌਤੀ ਦਿੱਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਫਤਿਹ ਬਾਤ ਹੈ ਜੀ। ਅਸੀਂ ਸਾਡਾ ਪਿੰਡ ਮੰਡੇਰ ਕਲਾਂ ਜੀ, ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਸਾਰੇ ਇਲਾਕੇ ਨੂੰ, ਪੰਜਾਬ ਨੂੰ, ਵੀ ਸਾਡਾ ਹੀਰਾ ਮੋਤੀ ਸਿਮਰਨਜੀਤ ਸਿੰਘ ਜੀ ਮਾਨ ਇਹ ਸਾਡੇ ਸਭ ਦੀ ਹੱਕ ਦੀ ਗੱਲ ਕਰਦੇ ਆ, ਜੋ ਇਹ ਬਹੁਤ ਵਧੀਆ ਗੱਲ ਕਰਦੇ ਨੇ ਜੀ, ਸਾਰੇ ਸਾਂਝੀ ਗੱਲ ਕਰਦੇ ਆ। ਅਸੀਂ ਤਾਂ ਪਹਿਲਾਂ ਤੋਂ ਵੋਟ ਪਾਉਣੇ ਆ। ਸਾਰਿਆਂ ਨੂੰ ਬੇਨਤੀ ਹੈ ਜੀ, ਇਹ ਤੋਂ ਬਿਨਾਂ ਕੋਈ ਨੇਤਾ ਵਧੀਆ ਨਹੀਂ ਹੋਣਾ। ਸਾਡੀ ਸਿੱਖੀ ਦੀ ਗੱਲ ਕਰਦੇ ਨੇ, ਇਹ ਬਹੁਤ ਵਧੀਆ ਸਾਡੇ ਨੇਤਾ ਜੀ ਨੇ।
ਜੀ
ਕੀਮਤੀ ਵੋਟ ਪਾ ਕੇ ਪੰਜਾਬ ਦੇ ਵੀਰੋ ਸਿਮਰਨਜੀਤ ਸਿੰਘ ਮਾਨ ਦੇ ਹੱਥ ਮਜ਼ਬੂਤ ਕਰੋ। ਇਹ ਤੋਂ ਬਿਨਾਂ ਕੋਈ ਆਪਾਂ ਨੂੰ ਹੀਰਾ ਵਧੀਆ ਨਹੀਂ ਮਿਲਣਾ।
ਪੂਰਾ ਲਿਆ ਹੁਣ ਤੇਰੇ
ਇਹ ਵਧੀਆ
ਜੀ।
ਬਾਕੀ ਰਹਿ ਗਿਆ ਬੀਜੇਪੀ ਦੀ ਗੱਲ। ਮੋਦੀ ਕੌਣ ਹੈ?
ਕੋਈ ਕਹਿੰਦਾ ਚਾਹ ਵੇਚਣ ਵਾਲਾ ਹੈ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕਹਿੰਦਾ ਤੜੀ ਪਾਰ, ਤੜੀ ਪਾਰ ਕਾਹਤੀ ਇਹ? ਇਹਨੇ ਅੱਤਵਾਦ ਦੇ ਟਾਈਮ ਦੇ ਵਿੱਚ ਸਾਡਾ ਸਿੱਖ ਕੌਮ ਦਾ ਇੰਨਾ ਘਾਣ ਕੀਤਾ ਹੈ, ਰਹੇ ਰੱਬ ਦਾ ਨਾਂ। ਇਹ ਸਾਡੇ ਪੰਜਾਬ 'ਚ ਰਿਹਾ, ਸੁਖਵੀਰ ਬਾਦਲ ਦੇ ਪਰਿਵਾਰ 'ਚ ਰਿਹਾ, ਪੱਗ ਬੰਨ੍ਹ ਕੇ ਇਹ ਸਾਡੀ ਇਹਨੇ ਨਸਲ ਕੁਸ਼ੀ ਇੰਨੀ ਕੀਤੀ ਹੈ, ਰਹੇ ਰੱਬ ਦਾ ਨਾਂ। ਇਹਦਾ ਜਮਾਂਦਰੂ ਸਿੱਖ ਕੌਮ ਦੇ ਖਿਲਾਫ ਹੈ ਤੇ ਹੁਣ ਜਿਹੜਾ ਕੁਝ ਹੋ ਰਿਹਾ ਉਹ ਤੁਹਾਡੇ ਸਾਹਮਣੇ ਹੀ ਹੈ।
ਜੀ।
ਕੀ ਕਰੂ, ਨਾਲ ਕੇਸ ਵੀ ਹੋਣੇ।
ਕਿੰਨੇ ਮੁੰਡੇ ਮਰਵਾਤੇ।
ਜੀ
ਕੱਲੀ ਪੱਗ ਨਹੀਂ ਕੁਛ ਕਰਦੀ, ਨਾਲ ਕੇਸ ਵੀ ਹੋਣੇ ਚਾਹੀਦੇ ਆ ਵੀਰੇ ਪੱਗ ਦੇ, ਦਾੜੀ ਵੀ ਹੋਣੀ ਚਾਹੀਦੀ ਆ।
ਜੀ
ਕੱਲੀ ਪੱਗ ਬੰਨ੍ਹ ਕੇ ਉੱਥੇ ਜਾ ਕੇ ਸੈਂਟਰ 'ਚ ਕੀ ਕਰਦਾ ਗਾ ਉਹ? ਛੋਟੇ ਛੋਟੇ ਬੱਚਿਆਂ ਨੇ ਪੇਪਰ ਦਿੱਤੇ ਤੀ ਆਰੀਅਨ ਕਾਲਜ ਦੇ ਵਿੱਚ, ਠੰਡ ਦੇ ਵਿੱਚ ਸਵੇਰੇ ਅਗਲਾ ਕੋਈ ਕਿੱਡੀ ਦੂਰੋਂ ਗਿਆ, ਕੋਈ ਕਿੱਡੀ ਦੂਰੋਂ ਗਿਆ। ਇੱਕ ਲੱਖ ਵੀਹ ਹਜ਼ਾਰ ਰੁਪਇਆ ਵਜ਼ੀਫਾ ਬਣਦਾ ਬੱਚਿਆਂ ਦਾ, ਗਰੀਬਾਂ ਦਾ, ਜਿਹੜੇ ਬੱਚੇ ਪਾਸ ਹੋਏ ਨੇ ਵੀਰੇ।
ਜੀ।
ਇੱਕ ਰੁਪਈਆ ਨਹੀਂ ਆਇਆ ਹੁਣ ਤੱਕ, ਦੋ ਡੇਢ ਸਾਲ ਹੋ ਗਿਆ, ਡੇਢ ਸਾਲ ਇੱਕ ਰੁਪਈਆ ਨਹੀਂ
ਠੀਕ ਹੈ
ਬਾਕੀ ਜਿਹੜਾ ਅਕਾਲੀ ਦਲ ਵਾਲੇ ਕਹਿੰਦੇ ਨੇ,
ਆਇਆ।
ਜੀ।
ਇਹ ਮਾਰਦੇ ਨੇ ਇਹਨਾਂ ਦੇ ਜਥੇਦਾਰ ਬੰਬ, ਕਹਿੰਦੇ ਜੀ ਸੁਖਵੀਰ ਬਾਦਲ ਨੇ ਇਹ ਸੜਕਾਂ ਬਣਾਤੀਆਂ ਵੀ ਬੰਬ ਮਾਰੋ ਤਾਂ ਵੀ ਨਹੀਂ ਉਹ ਪਲੋਟਦੇ।
ਹਾਂ ਹਾਂ
ਉਹ ਕਿਹਨੇ ਬਣਾਈਆਂ ਨੇ? ਇਹਨੇ ਤਾਂ ਰਿਲਾਇੰਸ ਕੰਪਨੀ ਦੇ ਥਰੂ ਪੱਚੀ ਪੈਸੇ ਉਹ ਚੋਂ ਕਮਾਈ ਕੀਤੀ ਹੈ। ਇਹ ਬਣਾਈ ਆ ਇਹ ਸੜਕ, ਨੌ ਸੌ ਕਿਲੋਮੀਟਰ ਦਾ ਏਰੀਆ ਤਾਂ ਸਰਦਾਰ ਮਾਨ ਨੇ ਬਣਾਇਆ, ਵਾਜਪਾਈ ਤੋਂ ਪਾਸ ਕਰਾਇਆ ਸੀ।
ਹੂੰ ਜੀ
ਅਸੀਂ ਅਬਦੁਲ ਕਲਾਮ ਦੇ ਰਾਸ਼ਟਰਪਤੀ ਦੇ ਭਵਨ ਦੀ ਘਿਰਾਓ ਕੀਤਾ ਸੀ ਤੇ ਉੱਥੇ ਮੰਗ ਪੱਤਰ ਦਿੱਤਾ ਸੀ ਵੀ ਅਸੀਂ ਜੰਗ ਨਹੀਂ ਚਾਹੁੰਦੇ।
ਜੀ
ਤੇ ਉੱਥੇ ਜਦ ਗੱਲਬਾਤ ਹੋਈ ਮਾਨ ਸਾਹਿਬ ਦੇ ਅੰਦਰ ਵੜ ਕੇ ਅਬਦੁਲ ਕਲਾਮ ਸਾਹਿਬ ਨਾਲ, ਰਾਸ਼ਟਰਪਤੀ ਨਾਲ, ਉਹਨਾਂ ਨੇ ਇਹ ਕਿਹਾ ਸੀ ਵੀ ਜਦ ਨੂੰ ਸਾਡੀਆਂ ਫੌਜਾਂ ਬਾਰਡਰ ਤੇ ਪਹੁੰਚਣਗੀਆਂ ਤਦ ਨੂੰ ਤਾਂ ਸਾਢੇ ਚਾਰ ਦਿਨ ਲੱਗ ਜਾਣਗੇ, ਸਾਡਾ ਤਾਂ ਸੱਤਿਆਨਾਸ਼ ਕਰ ਦੂ ਪਾਕਿਸਤਾਨ।
ਜੀ ਜੀ ਜੀ।
ਉਦੋਂ ਇਹ ਸੜਕਾਂ ਪਾਸ ਹੋਈਆਂ ਦੀਆਂ।
ਠੀਕ ਠੀਕ ਬਾਬਾ ਜੀ, ਠੀਕ।